ਪੁਨੀਤ ਸ਼ਰਮਾ ਤੇ ਲਿੱਲੀ ਨੂੰ ਦੋਵਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੇ ਮਾਮਲੇ
ਕਿਹੜੇ ਮਾਮਲੇ ਦੇ ਵਿੱਚ ਲਿਆਂਦਾ ਗਿਆ ਸਰ?
ਇਹ ਡਿਪਟੀ ਮਰਡਰ ਕੇਸ ਦੇ ਵਿੱਚ ਲਿਆਂਦਾ ਇਹਨਾਂ ਨੂੰ।
ਤੇ ਕਿੱਥੋਂ ਲੈ ਕੇ ਆਏ ਹੋ ਸਰ?
ਹੁਣ ਤੱਕ
ਡਿਵੀਜ਼ਨ ਡਿਵੀਜ਼ਨ ਦੋ ਦੇ ਵਿੱਚ।
ਕਿੱਥੋਂ ਲੈ ਕੇ ਆਏ ਹੋ ਸਰ?
ਕਿਹੜੀ ਜਗ੍ਹਾ?
ਅਸੀਂ ਕਪੂਰਥਲਾ ਜੇਲ੍ਹ ਦੇ ਵਿੱਚ।
ਪ੍ਰੋਡਕਸ਼ਨ ਵਾਲਾ।
ਜਲੰਧਰ ਚ ਇਹਦੇ ਤੇ ਕਿੰਨੇ ਕੁ ਮਾਮਲੇ ਦਰਜ ਹੈ?
ਇਹ ਤੋਂ ਬਿਨਾਂ ਹੋਰ ਵੀ ਹੈਗੇ ਮੁਕੱਦਮੇ ਹੁਣ ਕਰਾਂਗੇ ਇੰਟਰੋਗੇਸ਼ਨ, ਪੁੱਛਗਿੱਛ ਕਰਾਂਗੇ।
ਤੇ ਹੁਣ ਕੀ ਕੀ ਪੁੱਛ ਕੇ
ਕੀ ਸਾਹਮਣੇ ਆਇਆ?
ਕਿੰਨੇ ਦਿਨ ਦਾ ਪੁਲਿਸ ਵੱਲੋਂ ਕਿੰਨੇ ਦਿਨ ਦਾ ਪੁਲਿਸ ਦਾ ਰਿਮਾਂਡ?
ਹਜੇ ਪੁੱਛਗਿੱਛ ਕਰਨੀ ਆ। ਤਿੰਨ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਇਹਨਾਂ ਦਾ ਪਹਿਲਾਂ ਕੀ ਰੋਲ ਸੀਗਾ ਇਸ ਮਾਮਲੇ 'ਚ ਜਿਹੜਾ ਤੁਸੀਂ
ਹੁਣ ਵੈਰੀਫਾਈ ਕਰਾਂਗੇ, ਪੁੱਛਾਂਗੇ, ਹੁਣ ਵੈਰੀਫਾਈ ਕਰਾਂਗੇ, ਅੰਡਰ ਇਨਵੈਸਟੀਗੇਸ਼ਨ ਦਿੱਤਾ, ਹੁਣ ਵੈਰੀਫਾਈ ਕਰਾਂਗੇ ਸਾਰਾ।
ਪਹਿਲਾਂ ਕੀ ਸਾਹਮਣੇ ਆਇਆ ਸੀ ਐਫ ਆਈ ਆਰ ਦੇ ਵਿੱਚ? ਕੀ ਸਾਹਮਣੇ shooter ਸੀਗੇ, ਇਹਨਾਂ ਨੇ ਗੋਲੀਆਂ ਮਾਰੀਆਂ ਸੀ, ਕੀ ਸੀਗਾ?
ਹੁਣ ਐਫ I R ਡਿਵੀਜ਼ਨ ਦੋ ਦਾ ਮੁਕੱਦਮਾ ਦਰਜ, ਡਿਵੀਜ਼ਨ ਦੋ ਦੇ ਵਿੱਚ ਮਰਡਰ ਦਾ ਪਰਚਾ ਦਰਜ ਹੈਗਾ, ਉਹਦੀ ਪੁੱਛਗਿੱਛ ਵਾਸਤੇ।
ਨਹੀਂ, ਉਹਦੇ ਵਿੱਚ ਸਰ ਸ਼ੂਟਰ ਦੇ ਤੌਰ ਤੇ ਕਿ ਇਹਨਾਂ ਨੇ ਅਰੇਂਜ ਕਰਾਇਆ ਸਾਰਾ?
ਹਾਂਜੀ, ਉਹ ਵੈਰੀਫਾਈ ਕਰਾਂਗੇ ਨਾ।
ਕਿੰਨੇ ਦਿਨ ਦਾ ਰਿਮਾਂਡ ਹੈ?
ਤਿੰਨ ਦਿਨ ਦਾ, ਤਿੰਨ ਦਿਨ ਦਾ, ਤਿੰਨ ਦਿਨ ਦਾ, ਤਿੰਨ ਦਿਨ ਦਾ।
ਮੰਗਿਆ ਕਿੰਨੇ ਦਿਨ ਦਾ?
ਦਸ ਦਸ ਦਿਨ ਦਾ।
ਜਲੰਧਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਜਿਹੜੀ ਕਿ ਅੱਜ ਗੈਂਗਸਟਰ ਪੁਨੀਤ ਤੇ ਨਰਿੰਦਰ ਲੱਲੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪ- ਪਿਛਲੇ ਸੁਖਮੀਤ ਡਿਪਟੀ ਤੇ ਹੋਰ ਕਈ ਮਾਮਲਿਆਂ ਵਿੱਚ ਅ, ਸਿਟੀ ਤੇ ਦਿਹਾਤ ਪੁਲਿਸ ਨੂੰ ਵਾਂਟਡ ਸੀਗੇ, ਲੇਕਿਨ ਬੀਤੇ ਦਿਨੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ ਤੇ ਹੁਣ ਅ, ਅੱਜ ਜਿਹੜਾ ਕੀ ਹੈ ਜਲੰਧਰ ਸਿਟੀ ਪੁਲਿਸ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਅ, ਦੋ ਹਜ਼ਾਰ ਇੱਕੀ ਦੇ ਇੱਕ ਸੁਖ ਪੂਰਵ ਪਾਰਸ਼ਦ ਸੁਖਮੀਤ ਡਿਪਟੀ ਦੀ ਗੋਲੀਆਂ ਮਾਰ ਕੇ ਅ, ਹੱਤਿਆ ਕਰ ਦਿੱਤੀ ਗਈ ਸੀ, ਜਿਸ ਮਾਮਲੇ 'ਚ ਅੱਜ ਪੁਲਿਸ ਦੋ ਨੰਬਰ ਥਾਣੇ ਵੱਲੋਂ ਉਹਨਾਂ ਨੂੰ ਅ, ਜਿਹੜਾ ਕੀ ਹੈ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਤੇ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਦਸ ਦਿਨ ਦੀ ਰਿਮਾਂਡ ਕੀਤੀ ਗਈ ਸੀ। ਲੇਕਿਨ ਏਸੀਪੀ ਇਨਵੈਸਟੀਗੇਸ਼ਨ ਪਰਮਜੀਤ ਸਿੰਘ ਨੇ ਦੱਸਿਆ ਕਿ ਜਿਹੜਾ ਕੀ ਹੈ ਕੋਰਟ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਉਹਨਾਂ ਦਾ ਉਹ- ਉਸ ਮਾਮਲੇ ਵਿੱਚ ਕੀ ਕੀ ਰੋਲ ਸੀਗਾ ਔਰ ਅ, ਜਿਹੜਾ ਹੋਰ ਉਹਨਾਂ ਦੇ ਨਾਲ ਕਿਹੜੇ ਅ, ਅ, ਜਿਹੜੇ ਗੈਂਗਸਟਰ ਜਾਂ ਲੋਕਲ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਵੀ ਜਿਹੜਾ ਕਿ ਇਸ ਮਾਮਲੇ ਵਿੱਚ ਜਲਦ ਹੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।
ਪੁਨੀਤ ਸ਼ਰਮਾ ਤੇ ਲਿੱਲੀ ਨੂੰ ਦੋਵਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੇ ਮਾਮਲੇ
ਕਿਹੜੇ ਮਾਮਲੇ ਦੇ ਵਿੱਚ ਲਿਆਂਦਾ ਗਿਆ ਸਰ?
ਇਹ ਡਿਪਟੀ ਮਰਡਰ ਕੇਸ ਦੇ ਵਿੱਚ ਲਿਆਂਦਾ ਇਹਨਾਂ ਨੂੰ।
ਤੇ ਕਿੱਥੋਂ ਲੈ ਕੇ ਆਏ ਹੋ ਸਰ?
ਹੁਣ ਤੱਕ
ਡਿਵੀਜ਼ਨ ਡਿਵੀਜ਼ਨ ਦੋ ਦੇ ਵਿੱਚ।
ਕਿੱਥੋਂ ਲੈ ਕੇ ਆਏ ਹੋ ਸਰ?
ਕਿਹੜੀ ਜਗ੍ਹਾ?
ਅਸੀਂ ਕਪੂਰਥਲਾ ਜੇਲ੍ਹ ਦੇ ਵਿੱਚ।
ਪ੍ਰੋਡਕਸ਼ਨ ਵਾਲਾ।
ਜਲੰਧਰ ਚ ਇਹਦੇ ਤੇ ਕਿੰਨੇ ਕੁ ਮਾਮਲੇ ਦਰਜ ਹੈ?
ਇਹ ਤੋਂ ਬਿਨਾਂ ਹੋਰ ਵੀ ਹੈਗੇ ਮੁਕੱਦਮੇ ਹੁਣ ਕਰਾਂਗੇ ਇੰਟਰੋਗੇਸ਼ਨ, ਪੁੱਛਗਿੱਛ ਕਰਾਂਗੇ।
ਤੇ ਹੁਣ ਕੀ ਕੀ ਪੁੱਛ ਕੇ
ਕੀ ਸਾਹਮਣੇ ਆਇਆ?
ਕਿੰਨੇ ਦਿਨ ਦਾ ਪੁਲਿਸ ਵੱਲੋਂ ਕਿੰਨੇ ਦਿਨ ਦਾ ਪੁਲਿਸ ਦਾ ਰਿਮਾਂਡ?
ਹਜੇ ਪੁੱਛਗਿੱਛ ਕਰਨੀ ਆ। ਤਿੰਨ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਇਹਨਾਂ ਦਾ ਪਹਿਲਾਂ ਕੀ ਰੋਲ ਸੀਗਾ ਇਸ ਮਾਮਲੇ 'ਚ ਜਿਹੜਾ ਤੁਸੀਂ
ਹੁਣ ਵੈਰੀਫਾਈ ਕਰਾਂਗੇ, ਪੁੱਛਾਂਗੇ, ਹੁਣ ਵੈਰੀਫਾਈ ਕਰਾਂਗੇ, ਅੰਡਰ ਇਨਵੈਸਟੀਗੇਸ਼ਨ ਦਿੱਤਾ, ਹੁਣ ਵੈਰੀਫਾਈ ਕਰਾਂਗੇ ਸਾਰਾ।
ਪਹਿਲਾਂ ਕੀ ਸਾਹਮਣੇ ਆਇਆ ਸੀ ਐਫ ਆਈ ਆਰ ਦੇ ਵਿੱਚ? ਕੀ ਸਾਹਮਣੇ shooter ਸੀਗੇ, ਇਹਨਾਂ ਨੇ ਗੋਲੀਆਂ ਮਾਰੀਆਂ ਸੀ, ਕੀ ਸੀਗਾ?
ਹੁਣ ਐਫ I R ਡਿਵੀਜ਼ਨ ਦੋ ਦਾ ਮੁਕੱਦਮਾ ਦਰਜ, ਡਿਵੀਜ਼ਨ ਦੋ ਦੇ ਵਿੱਚ ਮਰਡਰ ਦਾ ਪਰਚਾ ਦਰਜ ਹੈਗਾ, ਉਹਦੀ ਪੁੱਛਗਿੱਛ ਵਾਸਤੇ।
ਨਹੀਂ, ਉਹਦੇ ਵਿੱਚ ਸਰ ਸ਼ੂਟਰ ਦੇ ਤੌਰ ਤੇ ਕਿ ਇਹਨਾਂ ਨੇ ਅਰੇਂਜ ਕਰਾਇਆ ਸਾਰਾ?
ਹਾਂਜੀ, ਉਹ ਵੈਰੀਫਾਈ ਕਰਾਂਗੇ ਨਾ।
ਕਿੰਨੇ ਦਿਨ ਦਾ ਰਿਮਾਂਡ ਹੈ?
ਤਿੰਨ ਦਿਨ ਦਾ, ਤਿੰਨ ਦਿਨ ਦਾ, ਤਿੰਨ ਦਿਨ ਦਾ, ਤਿੰਨ ਦਿਨ ਦਾ।
ਮੰਗਿਆ ਕਿੰਨੇ ਦਿਨ ਦਾ?
ਦਸ ਦਸ ਦਿਨ ਦਾ।
ਜਲੰਧਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਜਿਹੜੀ ਕਿ ਅੱਜ ਗੈਂਗਸਟਰ ਪੁਨੀਤ ਤੇ ਨਰਿੰਦਰ ਲੱਲੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪ- ਪਿਛਲੇ ਸੁਖਮੀਤ ਡਿਪਟੀ ਤੇ ਹੋਰ ਕਈ ਮਾਮਲਿਆਂ ਵਿੱਚ ਅ, ਸਿਟੀ ਤੇ ਦਿਹਾਤ ਪੁਲਿਸ ਨੂੰ ਵਾਂਟਡ ਸੀਗੇ, ਲੇਕਿਨ ਬੀਤੇ ਦਿਨੀ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ ਤੇ ਹੁਣ ਅ, ਅੱਜ ਜਿਹੜਾ ਕੀ ਹੈ ਜਲੰਧਰ ਸਿਟੀ ਪੁਲਿਸ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਅ, ਦੋ ਹਜ਼ਾਰ ਇੱਕੀ ਦੇ ਇੱਕ ਸੁਖ ਪੂਰਵ ਪਾਰਸ਼ਦ ਸੁਖਮੀਤ ਡਿਪਟੀ ਦੀ ਗੋਲੀਆਂ ਮਾਰ ਕੇ ਅ, ਹੱਤਿਆ ਕਰ ਦਿੱਤੀ ਗਈ ਸੀ, ਜਿਸ ਮਾਮਲੇ 'ਚ ਅੱਜ ਪੁਲਿਸ ਦੋ ਨੰਬਰ ਥਾਣੇ ਵੱਲੋਂ ਉਹਨਾਂ ਨੂੰ ਅ, ਜਿਹੜਾ ਕੀ ਹੈ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਤੇ ਕੋਰਟ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਦਸ ਦਿਨ ਦੀ ਰਿਮਾਂਡ ਕੀਤੀ ਗਈ ਸੀ। ਲੇਕਿਨ ਏਸੀਪੀ ਇਨਵੈਸਟੀਗੇਸ਼ਨ ਪਰਮਜੀਤ ਸਿੰਘ ਨੇ ਦੱਸਿਆ ਕਿ ਜਿਹੜਾ ਕੀ ਹੈ ਕੋਰਟ ਵੱਲੋਂ ਤਿੰਨ ਦਿਨ ਦਾ ਰਿਮਾਂਡ ਦਿੱਤਾ ਗਿਆ ਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਉਹਨਾਂ ਦਾ ਉਹ- ਉਸ ਮਾਮਲੇ ਵਿੱਚ ਕੀ ਕੀ ਰੋਲ ਸੀਗਾ ਔਰ ਅ, ਜਿਹੜਾ ਹੋਰ ਉਹਨਾਂ ਦੇ ਨਾਲ ਕਿਹੜੇ ਅ, ਅ, ਜਿਹੜੇ ਗੈਂਗਸਟਰ ਜਾਂ ਲੋਕਲ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਵੀ ਜਿਹੜਾ ਕਿ ਇਸ ਮਾਮਲੇ ਵਿੱਚ ਜਲਦ ਹੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ। ਜਲੰਧਰ ਤੋਂ ਸਹਿਜ ਦੀ ਰਿਪੋਰਟ।